ਵਾਹਿਗੁਰੂ ਜੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚੋਂ ਨਿਕਲ ਕੇ ਵਜ਼ੀਰ ਖਾਂ ਦੀ ਕਚਹਿਰੀ ਵੱਲ ਤੁਰੇ ਤਾਂ ਸਾਰੇ ਸਿਪਾਹੀ ਉਹਨਾਂ ਦੇ ਰੂਪ ਤੇ ਨੂਰ ਨੂੰ ਦੇਖ ਕੇ ਹੈਰਾਨ ਸੀ। ਸੱਤ ਤੇ ਨੌ ਸਾਲ ਦੀ ਉਮਰ, ਪਰ ਚਿਹਰੇ ਤੇ ਖੌਫ ਦੀ ਬਜਾਏ ਉਸ ਅਕਾਲ ਪੁਰਖ ਦਾ ਤੇਜ ਸੀ। ਜਦੋਂ ਵਜ਼ੀਰ ਖਾਂ ਦੇ ਦਰਬਾਰੀਆਂ ਨੇ ਇੱਕ ਚਾਲ ਚੱਲੀ ਸੀ। ਉਹਨਾਂ ਨੇ ਕਚਹਿਰੀ ਦਾ ਮੁੱਖ ਦਰਵਾਜ਼ਾ ਬੰਦ ਕਰ ਦਿੱਤਾ। ਸਿਰਫ ਇੱਕ ਛੋਟੀ ਖਿੜਕੀ ਤੇ ਨਿੱਕਾ ਦਰਵਾਜ਼ਾ ਖੁੱਲ੍ਹਾ ਰੱਖਿਆ, ਤਾਂ ਜੋ ਸਾਹਿਬਜ਼ਾਦੇ ਜਦੋਂ ਅੰਦਰ ਆਉਣ ਤਾਂ ਉਹਨਾਂ ਨੂੰ ਸਿਰ ਝੁਕਾਉਣਾ ਪਵੇ। ਪਰ ਸਾਹਿਬਜ਼ਾਦਿਆਂ ਜ਼ੋਰਾਵਰ ਸਿੰਘ ਜੀ ਦੀ ਸੂਝ-ਬੂਝ ਦੇਖੋ, ਉਹਨਾਂ ਨੇ ਪਹਿਲਾਂ ਆਪਣੇ ਪੈਰ ਅੰਦਰ ਰੱਖੇ ਅਤੇ ਫਿਰ ਪਿੱਛੇ ਨੂੰ ਝੁਕ ਕੇ ਨਿਕਲੇ, ਤਾਂ ਜੋ ਸਿਰ ਵਜ਼ੀਰ ਖਾਂ ਅੱਗੇ ਨਾ ਝੁਕ ਸਕੇ। ਇਹ ਦੇਖ ਕੇ ਉਹ ਫਿਰ ਅੰਦਰ ਵੜੇ। ਜਦੋਂ ਦੋਵਾਂ ਭਰਾਵਾਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਤਾਂ ਵਜ਼ੀਰ ਖਾਂ ਦੇ ਨਾਲ ਬੈਠੇ ਸੁੱਚਾ ਨੰਦ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ। ਉਸ ਨੇ ਕਿਹਾ, ਇਹ ਕਚਹਿਰੀ ਹੈ, ਇੱਥੇ ਝੁਕ ਕੇ ਸਲਾਮ ਕਰੀਦਾ ਹੈ। ਸਾਹਿਬਜ਼ਾਦਿਆਂ ਦਾ ਜਵਾਬ ਸੁਣਨ ਵਾਲਾ ਸੀ, ਸਾਡਾ ਸਿਰ ਕੇਵਲ ਅਕਾਲ ਪੁਰਖ ਅਤੇ ਗੁਰੂ ਪਿਤਾ ਅੱਗੇ ਝੁਕਦਾ ਹੈ, ਹੋਰ ਸਾਡਾ ਸਿਰ ਕਿਸੇ ਅੱਗੇ ਨਹੀਂ ਝੁਕਦਾ। ਵਜ਼ੀਰ ਖਾਂ ਨੇ ਉਹਨਾਂ ਨੂੰ ਭਰਮਾਉਣ ਲਈ ਪੁੱਛਿਆ, ਜੇ ਅਸੀਂ ਤੁਹਾਨੂੰ ਛੱਡ ਦੇਈਏ ਤਾਂ ਤੁਸੀਂ ਕੀ ਕਰੋਗੇ? ਬੱਚਿਆਂ ਨੇ ਕਿਹਾ, ਬਿਨਾਂ ਝਿਜਕ ਤੋਂ, ਅਸੀਂ ਸਿੰਘ ਇਕੱਠੇ ਕਰਾਂਗੇ ਅਤੇ ਸ਼ਸਤਰ ਚੁੱਕਾਂਗੇ ਤੇ ਜ਼ੁਲਮ ਦਾ ਨਾਸ਼ ਕਰਾਂਗੇ। ਵਜ਼ੀਰ ਖਾਂ ਨੇ ਫਿਰ ਪੁੱਛਿਆ, ਜੇ ਹਾਰ ਗਏ ਤਾਂ? ਫਿਰ ਲੜਾਂਗੇ, ਜਦ ਤੱਕ ਜਿੱਤ ਨਹੀਂ ਜਾਂਦੇ ਤਾਂ ਸ਼ਹੀਦ ਸ਼ਹੀਦ ਨਹੀਂ ਹੋ ਜਾਂਦੇ। ਇਹ ਸੁਣ ਕੇ ਵਜ਼ੀਰ ਖਾਂ ਨੂੰ ਸਮਝ ਆ ਕਿ ਇਹ ਕੋਈ ਆਮ ਬੱਚੇ ਨਹੀਂ, ਇਹ ਉਸ ਸ਼ੇਰ ਦੇ ਬੱਚੇ ਹਨ ਜਿਸ ਨੇ ਕਦੇ ਈਨ ਨਹੀਂ ਮੰਨੀ। ਉਹ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਗਿਆ। ਜਿਸ ਵੇਲੇ ਬੱਚੇ ਕਚਹਿਰੀ ਵਿੱਚ ਧਰਮ ਦੀ ਲੜਾਈ ਲੜ ਰਹੇ ਸਨ, ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੀਲੇ ਵਸਤਰ ਧਾਰਨ ਕਰਕੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਭਾਈ ਮਾਨ ਸਿੰਘ ਜੀ ਦੇ ਨਾਲ ਪਿੰਡਾਂ ਦੇ ਆਲਮਗੀਰ ਪਹੁੰਚੇ। ਇੱਥੇ ਇੱਕ ਬਹੁਤ ਹੀ ਪਿਆਰੀ ਸਾਖੀ ਜੁੜੀ ਹੋਈ ਹੈ। ਇੱਥੇ ਗੁਰੂ ਜੀ ਨੇ ਇੱਕ ਪੁਰਾਣਾ ਖੂਹ, ਜਿਸ ਦਾ ਪਾਣੀ ਖਰਾਬ ਸੀ, ਨੂੰ ਵਰਦਾਨ ਦਿੱਤਾ। ਉੱਥੇ ਰਹਿ ਕੇ ਸੰਗਤਾਂ ਨੂੰ ਦ੍ਰਿੜਤਾ ਦਾ ਸੰਦੇਸ਼ ਦਿੱਤਾ। ਪਿਤਾ ਤੇ ਪੁੱਤਰ ਦੋਵੇਂ ਵੱਖ-ਵੱਖ ਥਾਵਾਂ ਤੇ ਹੋ ਕੇ ਵੀ ਇੱਕੋ ਮਿਸ਼ਨ ਤੇ ਸਨ, ਜ਼ੁਲਮ ਦੇ ਖਾਤਮੇ ਦੇ ਲਈ ਤਿਆਰੀ ਕਰ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।